ਉੱਥੇ ਰੁਕ ਜਾ ਰੁਕ ਜਾ ਰੁਕ ਬਾਹਰ ਖੋਲ ਓਏ ਬਾਹਰ ਖੋਲ ਓ ਲਾਡੀ ਬਾਹਰ ਖੋਲ ਸੁਣਿਆ ਤੈਨੂੰ ਰਵੀ ਆ ਯਾਰ ਅਵੀ ਓਏ ਬਦਮਾਸ਼ਾ ਬਾਹਰ ਤਾਂ ਖੋਲ ਹੁਣ ਰਵੀ ਆਗਾ ਤੋ ਬਾਤ ਯਾਰ ਬਾਕ ਚਲੇ ਬਾਤ ਲਓ ਹੁਣ ਓ ਰਵੀ ਆ ਬਾਰ ਬੋਲ ਪਾਣੀ ਕਰੀਏ ਨਾ ਆਹ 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 ਤੇ ਬਈ ਇਹਨੂੰ ਸਮਾਨ ਨਾ ਥੋੜੀ ਕਿਉਂ ਫੜਾਈ ਆਂ ਇਹ ਸਮਾਨ ਆਹ ਜਾਨਾ ਇਹ ਕੀ ਕਰਦਾ ਇਹ ਗੱਦੀ ਪੁੱਤ ਨੇ ਲੈ ਨਵੇਂ ਕਿ ਆ ਨਵੇਂ ਲੱਗਿਆ ਪੁਰਾਣੇ ਲੱਗਿਆ ਤੈਨੂੰ ਤਾਂ ਦੀਦਾ ਹੀ ਇਹਨਾਂ ਨੂੰ ਸਮਾਨ ਵੇਚੀ ਜਾਨਾ ਨਵੇਂ ਲੱਗਣਾ ਹੁਣ ਪੁਰਾਣੇ ਲੱਗਣਾ ਸਾਡੇ ਘਣਾ ਆਉਂਦੇ ਨਹੀਂ ਤੇਰੇ ਕੋਲੇ ਆ ਆਹ ਰਿਹਾ ਕਰ ਸਮਾਨ ਉਹ ਰਿਹਾ ਕੋਈ ਤੈਨੂੰ ਦੇ ਦਿੰਦੇ ਤੇਰੀ ਮਾਇਆ ਦੇ ਦਿਆਂਗੇ ਤੂੰ ਕੀ ਕਰੀ ਤੈਨੂੰ ਐ ਪਤਾ ਵੀ ਆਹ ਸਮਾਨ ਵੇਚੀ ਜਾਂਦਾ ਇੱਥੇ ਤੂੰ ਹਟਣਾ ਤੇ ਨਹੀਂ ਹਟਣਾ ਤੂੰ ਐ ਦੱਸ ਤੇਰੇ ਕੋਲੇ ਅੱਗੇ ਆਇਆ ਕਦੇ ਮੈਂ ਆਇਆ ਨਹੀਂ ਨਾ ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਧਾਰਨਾ ਜੇ ਤੁਸੀਂ ਜਮ ਤੂੰ ਆਖਦੀ ਐ ਸਾਡੇ ਤੇ ਤੂੰ ਦਾ ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ ਉਹ ਤੂੰ ਰੋਕਣਾ ਤੇ ਰੋ ਨਹੀਂ ਰੋਕਣਾ ਪੀਂਦਾ ਤਾਂ ਹੈ ਫਿਰ ਵੇਚਦਾ ਕਿਉਂ ਪੀ ਜਾ ਯਾਰ ਬਈ ਮੈਂ ਖਰਚਾ ਹੀ ਪੂਰਾ ਕਰ ਖਰਚਾ ਫਿਰ ਮਾਂਵਾ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ ਹੈ ਉਹ ਬਸ ਆਹੀ ਬਸ ਆ ਬਾਬਾ ਇਹਦਾ ਬਾਬਾ ਨਾ ਕੋਈ ਐਡਾ ਦਾ ਕੋਈ ਨਹੀਂ ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ ਰੌਲੇ ਪਾਉਣ ਵਾਲੀ ਕਿਹੜੀ ਗੱਲ ਤੂੰ ਚਿੱਟਾ ਵੇਚਦਾ ਕਿਉਂ ਵੇਚਦਾ ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ ਤੂੰ ਆਪੀ ਜਾ ਓ ਯਾਰ ਛੱਡ ਦੇ ਫਿਰ ਇਹਨਾਂ ਨੂੰ ਫਟਾਉਂਗਾ ਛੱਡਾ ਕਟਾ ਬਰਨੋ ਛੱਡ ਦੇ ਤੂੰ ਵੇਚ ਫਿਰ ਹੁਣ ਤੂੰ ਇੱਥੇ ਆਉਂਦੇ ਕਿਹੜਾ ਆਉਂਦਾ ਫਿਰ ਮੈਂ ਖਾਣਾ ਤੂੰ ਕਿਵੇਂ ਵੇਚੇਗਾ ਮੈਂ ਜੋਰਤੀ ਨਾਲ ਵੇਚੂਗਾ ਤੂੰ ਲੈ ਵੇਚ ਹੁਣ ਦੇ ਕੇ ਨੂੰ ਲੈ ਆ ਜਾਣ ਤੇ ਵੇਖੀਦਾ ਆਉਂਦਾ ਗੱਲ ਤੂੰ ਮੈਂ ਦੇਖ ਕੇ ਦਿਖਾ ਮੈਂ ਤੂੰ ਐਡਾ ਕੱਢਾ ਕਾ ਬਣਾ ਫਿਰ ਤਾਂ ਪਹਿਲੀ ਯਾਰ ਆਪਦੇ ਆਪ ਨੂੰ ਚ ਤੂੰ ਮੈਨੂੰ ਦੇ ਲਿਆ ਕਰਤੀ 8 ਮਹੀਨੇ ਦਾ ਨਹੀਂ ਵੇਚਦਾ ਤੈਨੂੰ ਇਹੋ ਜਿਹਾ 30000 ਦਵਾਉਂ ਮੈਂ ਤੂੰ ਯਾਦ ਰੱਖੇਗਾ ਤੈਨੂੰ ਇਹ ਦੱਸਦਾ ਤੂੰ ਆਪ ਦਾ ਬੱਚਾ ਤੈਨੂੰ ਤਾਂ ਇੱਕ ਮੌਕਾ ਦੇਣਾ ਆ ਵੀ ਜੇ ਤਾ ਤੂੰ ਸੁਧਰਦਾ ਤੈਨੂੰ ਮੈਂ ਤਾਂ ਕਰਕੇ ਆਇਆ ਪਾਣੀ ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹਾ 30000 ਮਿਲਣਗੇ ਤੂੰ ਯਾਦ ਰੱਖੇਗਾ ਤੈਨੂੰ ਤਾਂ ਕਹਿਣਾ ਠੀਕ ਹੈ ਨਾ ਜੇ ਤੂੰ ਆ ਆਪ ਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ ਤੂੰ ਇਹ ਗੱਲਾਂ ਛੱਡਣਾ ਚਾਹਾਂ ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ ਤੇਰੇ ਨਾਲ ਆ ਜੇ ਤੂੰ ਅੜੀ ਨਾ ਵੇਚੀਂਗਾ ਅਸੀਂ ਨਹੀਂ ਵੇਚਣਾ ਦੇਣਾ ਇਹ ਤੁਹਾਨੂੰ ਕਹਤਾ ਹਾਂ ਆ ਕੋਈ ਨਹੀਂ ਬੱਜਿਆ ਬਾਹ ਹੈ ਜਾਂ ਫਿਰ ਕੀ ਜਾਂ ਬੰਤਾ ਆਵਾਜ਼ ਸੁਣ ਕੀ ਜਾਂ ਦੱਸ ਫਿਰ ਕੋਈ ਨਾ ਆ ਜਾਏ ਦਾ ਛੜਾ ਦੇ ਮੈਂ ਤਾਂ ਨਹੀਂ ਛੱਡਣਾ ਅਜਾ ਇਹ ਨੂੰ ਚੁਗਾ ਦੇ ਸੈਂਟਰ ਇਹਨਾਂ ਦਾ ਇਲਾਜ ਦੂਸ਼ ਕਰ ਤੂੰ ਐਂ ਕਰੀ ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ ਇਹ ਵੀ ਯਾਦ ਰੱਖੀਂ ਗੱਲ ਸਹੀ ਹੈ ਨਾ ਸਾਰਿਆਂ ਦਾ ਯਾਦ ਕਰੂੰ ਆਹ ਚਿੱਟਾ ਤੂੰ ਵੇਚੀ ਜਨਾ ਠੀਕ ਹੈ ਨਾ ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ ਪ੍ਰਸ਼ਾਸਨ ਨੂੰ ਕਹਿਣਾ ਜਾਣਾ ਸਾਡੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਾਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ ਜੀਰੋ ਕਹਿਣਾ ਠੀਕ ਨਾ ਹਾਂ ਤੈਨੂੰ ਕਹ ਰਹਿੰਦਾ ਨਹੀਂ ਕਿ ਨਾ ਬਹੁਣੇ ਨਾ ਕੋਈ ਯਾਰ ਤੂੰ ਕਦੋਂ ਆਇਆ ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ ਆਹ ਸਾਰੇ ਤੁਸੀਂ ਕਿਹੜਾ ਹਟਦੇ ਆ ਆਜੇ ਨਿਆਰ ਤੇ ਬਾਬਾ ਯਰ ਪਾਈ ਬਣਿਆ ਹੰਤੋਂ ਬਾਹਰ ਹੋਗੇ ਗੱਲ ਕਰ ਤੂੰ ਇੱਥੇ ਖੜਕੇ ਕਰੂ ਮੈਂ ਮੈਂ ਇੱਥੇ ਖੜਕੇ ਕਰੂ ਕਰਾਂ ਮਟਾ ਦੇ ਇੱਥੇ ਖੜਕੇ ਕਰੂ ਯਾਰ ਮੈਂ ਤਾਂ ਕੱਦਿਆ ਓਏ ਇੱਥੇ ਖੜਕੇ ਕਰੂ ਗੱਲ ਤੂੰ ਯਾਰ ਤੂੰ ਫਿਰ ਤੂੰ ਨਹੀਂ ਹੜਦਾ ਤੂੰ ਹੜ ਜਾਏਗਾ ਤੈਨੂੰ ਹਟਾ ਦਿਆਂਗੇ ਆਜਾ ਕਰੋ ਦੇਖ ਨਾ ਹੜਦਾ ਨਹੀਂਗਾ ਯਾਰ ਹਾਂ ਆਦਾ ਹੜਤਾ ਨਹੀਂ ਬਈ ਮੈਂ ਦਾ ਵੇਚੂਗਾ ਤੂੰ ਮੈਨੂੰ 30000 ਦੇਣਾ ਮਣੀ ਵੇਚਦਾ ਕਿਉਂ ਆ ਸਾਡਾ ਕੋਹਾ ਮੇਰੇ ਨਾਲ 50000 ਦਿੰਨਾ ਤਾ ਆਹੋ ਫਿਰ ਏਡਾ ਤੂੰ ਏਡਾ ਕਟਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਹੋਏ ਐਂ ਵੇਚਾਂਗਾ ਤੂੰ ਬਿੱਟ ਨੂੰ ਹਟਾਵਾਂਗੇ ਤੈਨੂੰ ਬਸ ਮੇਰੇ ਕੋਈ ਨਹੀਂ ਫਰਿਆ ਤਾ ਦੀ ਫਿਰ ਮੈਂ ਵੇਚੂਗਾ ਜੇ ਨਾਲ ਮਾਲ ਸਿੱਧੀ ਆ ਆ ਤੈਨੂੰ ਦੱਸਦਾ ਮੋਬਾਈਲ ਠੀਕ ਆ ਨਾ ਨਾ ਯਾਰਾ ਹੁਣ ਤੱਕ ਮੇਰੀ ਤਰਫ ਦੇ ਚੱਟਦਾ ਰਹਿਾਂਗੇ ਓਏ ਏਡੇ ਤੱਕੇ ਚੱਟਣ ਨੂੰ ਏਡਾ ਕਾ ਤੂੰ ਲਾਜਾ ਬਣ ਗਿਆ ਓਏ ਹਾਂ ਸਰਫੇ ਚੱਕਣੋਂ ਅੰਮਰ ਛੱਕ ਲਿਆ ਉਹਨੇ ਛੜਨ ਉਹ ਮੈਂ ਕਿੰਨਾ ਇਹ ਅੰਬਰ ਦੇ ਛੱਕਣ ਆ ਰਹੇ ਨੇ ਕੋਈ ਇਹ ਫਾਗ ਨੂੰ ਜਾਣਦਾ ਤੇਰੇ ਕੋਲੇ ਸਾਰੇ ਆਉਂਦੇ ਨਾ ਦੀਪੂ ਦੇ ਡਾਂਗ ਫੇਰੀਆ ਪਰਸੋਂ ਕੱਲ ਡਾਂਗ ਫੇਰੀਆ ਦੇਖ ਲੈ ਘਰੇ ਲੈ ਕੇ ਸੰਗੜਾ ਲਵਾਇਆ ਦੀਪੂ ਨੂੰ ਸਾਡਾ ਜੇ ਸਾਡਾ ਜਿਹਦੇ ਜੇ ਉਹ ਸਾਨੂੰ ਦੀਨ ਆ ਨਾ ਜੀ ਅਸੀਂ ਜਰੂਰ ਉਹਦੀ ਡਾਂਗ ਛੁਤੀ ਕਰਾਂਗੇ ਮੈਂ ਕਿਹੜੇ ਅੰਬਰ ਦੇ ਛੱਕ ਕੇ ਕਰ ਹਾਂ ਕਰਦੇ ਕਮ ਉਹ ਕਿਹੜਾ ਕਿਸੇ ਦਾ ਪਤੀ ਪੁੱਤ ਨਹੀਂ ਯਾਰ ਠੀਕ ਹਨ ਅਸੀਂ ਤੇਰਾ ਤੈਨੂੰ ਰਾਸਤਾ ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ ਮੈਂ ਕਰਾਉਣ ਵਾਲੇ ਮੇਰੇ ਬਾਅਦ ਜਾ ਕੇ ਮੈਂ